ਸਤਿ ਸ਼੍ਰੀ ਅਕਾਲ ਬਾਈ।
ਅਸੀਂ ਕਾਲ ਬਈ, ਹਾਂ ਜੀ ਹਾਂ, ਵਧੀਆ ਜੀ, ਵਧੀਆ।
ਹੋਰ ਠੀਕ ਹੋ ਜੀ? ਕਰਤੇ ਜੀ ਕੱਪੜੇ ਤਿਆਰ ਆਪਣੇ?
ਹਾਂ ਜੀ ਹਾਂ, ਤਿਆਰ ਨੇ ਜੀ, ਅਸੀਂ ਤੇ
ਅੱਛਾ ਜੀ, ਠੀਕ ਹੈ ਜੀ। ਹੋਰ ਠੀਕ ਹੈ ਜੀ?
ਹਾਂ ਜੀ ਹਾਂ।
ਜਮਾ ਪ੍ਰੈਸ ਪ੍ਰੈਸ ਓਕੇ ਕਰਤੇ ਜਮਾ?
ਜਮਾ, ਮੈਂ ਕਹਣਾ।
ਠੀਕ ਹੈ ਜੀ, ਠੀਕ ਹੈ।
ਤੁਹਾਡੀ ਜਾਣ ਪਛਾਣ ਨੂੰ ਵੀ ਜ਼ਰੂਰ ਭੇਜੋ ਜੀ ਆਪਣੇ।
ਹਾਂ, ਕੋਈ ਗੱਲ ਨਹੀਂ, ਜ਼ਰੂਰ ਭੇਜਾਂਗੇ। ਉਹ ਹੈਗੇ ਨਹੀਂ ਏਕੇ ਹੋਰੀ।
ਅੱਛਾ ਜੀ।
ਹਾਂਜੀ ਹਾਂ, ਉਹ ਵੈਸੇ ਤਾਂ ਸੰਗਰੂਰ ਜਾਂਦੇ ਜੀ ਅਮ, ਖਾਨ ਦੇ ਜੀ।
ਅੱਛਾ ਜੀ।
ਪਰ ਹੁਣ ਤੁਹਾਡੀ ਫਿਟਿੰਗ ਉਦੋਂ ਵੀ ਓਕੇ ਹੋ ਗਈ।
ਉਹ ਬਈ ਕਿਹੜਾ ਖਾਣ ਯਾਰ, ਖਾਣ ਤੋਂ ਉੱਪਰ ਦੀ ਚੀਜ਼ ਤਾਂ।
ਨਾ ਨਾ, ਉਹਦਾ ਠੀਕ ਹੈ ਜੀ।
ਹਾਂ, ਜ਼ਰੂਰ ਭੇਜੋ ਇੱਕ
ਕੱਪੜਾ ਵੀ ਪਾਇਆ
ਜ਼ਰੂਰ ਪੱਕਾ ਜੀ, ਪੱਕਾ ਪੱਕਾ। ਠੀਕ ਹੈ ਜੀ, ਓਕੇ ਜੀ, ਓਕੇ।
ਤਸੱਲੀ ਕੰਮ ਕਰਾਂਗੇ ਆਪਾਂ ਪੂਰਾ।
ਠੀਕ ਹੈ ਜੀ, ਠੀਕ ਹੈ, ਓਕੇ।
ਨਾਲੇ ਘੱਟ ਰੇਟਾਂ 'ਚ ਉਹ ਵੀ ਬਈ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਚਲੋ। ਉਹ ਕਿੱਧਰ?
ਉਹ ਤੂੰ ਇੱਥੇ ਕੀ ਕਰਦਾ ਯਾਰ?
ਕਿੱਧਰੋਂ ਆਏ ਹੋ ਤੁਸੀਂ?
ਓਏ ਸੰਗਰੂਰੋਂ ਖਾਨ ਦੇ ਗਏ ਸੀ, ਉਹਦੀ ਦੁਕਾਨ ਬੰਦ ਪਈ ਹੈ, ਕੱਪੜੇ ਸਮਾਉਣ ਗਏ ਸੀ ਯਾਰ, ਕੁੜਤਾ ਪਜਾਮਾ।
ਕਿਹੜਾ ਕੱਪੜੇ ਸਮਾਉਣਾ ਤੇ ਮੈਂ ਸਮੈਕ ਲਿਆ, ਇੱਧਰ ਆ ਤੂੰ ਸੂਈ ਤਾਂ ਅੱਗੇ ਵਾਲਿਆਂ ਦੇ।
ਓਏ ਇਹ ਕਿਹੜੀ ਦੁਕਾਨ ਹੈ ਕੋਈ ਛੋਟੀ ਦੁਕਾਨ ਆ ਯਾਰ।
ਟੇਲਰ ਮਾਸਟਰ ਦੇਖੀ ਤੂੰ। ਆ ਦੇਖੀ ਗੱਲ ਬਣਾਉਂਦਾ ਯਾਰ।
ਚੱਲ ਦੇਖ ਲੈਂਦੇ ਹਾਂ ਕਿਹੜਾ ਚੱਲ, ਚੱਲ ਦਿਖਾ।
ਹੋਰ ਆ ਇੱਧਰ ਆ, ਚੱਲ।
ਬੋਲੋ।
ਹੋਰ ਜੀ ਬਾਈ ਜੀ, ਠੀਕ ਠਾਕ ਹੋ?
ਹਾਂ ਜੀ ਹਾਂ, ਵਧੀਆ, ਤੁਸੀਂ ਦੱਸੋ ਜੀ।
ਹਾਂ, ਉਹ ਠੀਕ ਹੈ।
ਹਾਂ ਜੀ, ਹਾਂ।
ਹਾਂ, ਮੇਰੇ ਰਾਹ ਚ ਹੀ ਮਿਲ ਗਏ ਤੀ ਮੈਨੂੰ ਤਾਂ ਇਹ ਕਿਹਰੀ।
ਅੱਛਾ ਜੀ, ਜਦੋਂ ਤੁਸੀਂ ਗੱਲ ਕਰਦੇ ਸੀ।
ਹਾਂਜੀ ਹਾਂ ਹਾਂ, ਇਹਨਾਂ ਦੀ ਗੱਲ ਕਰਦੇ ਜੀ, ਹਾਂਜੀ।
ਅੱਛਾ ਜੀ, ਪਹਿਲਾਂ ਕਿੱਦਾਂ ਸਮਾਉਣੇ ਤੁਸੀਂ?
ਅਸੀਂ ਤਾਂ ਖਾਨ ਦੇ ਹੀ ਸਮਾਉਣਾ ਜੀ, ਹੁਣ ਵੀ ਖਾਨ ਦੀ ਦੁਕਾਨ ਬੰਦ ਸੀ ਸੰਗਰੂਰੋਂ, ਉੱਥੋਂ ਆਉਂਦੇ ਸੀ।
ਅੱਛਾ ਜੀ। ਠੀਕ ਹੈ।
ਤੁਸੀਂ ਫਿਰ ਵੀਡੀਓ ਵਾਲੀ ਨੂੰ ਪਤਾ ਤਾਂ ਵੀਡੀਓ ਦੇਖ ਕੇ ਜਾਂਦੇ ਹੋ ਉਧਰ ਮੋਬਾਈਲ ਕਿਹੜਾ
ਹਾਂ ਬਈ, ਵੀਡੀਓ ਬੂਡੀ ਦਾ ਕਿੱਥੇ ਯਾਰ, ਮਤਲਬ ਤਾਂ ਆਹ ਹੈਗਾ ਜੀਓ ਦਾ ਟੁੱਟਿਆ ਜਿਹਾ।
ਓਏ ਇਹ ਕਿਹੜਾ ਤੂੰ ਹੱਲਿਆ ਮਿਲਦਾ ਚੱਕੀ ਫਿਰਦਾ ਸੁੱਚਾਂ ਜੀ ਵਾਲਾ, ਇਹਦੀ ਨਹੀਂ ਚੱਕੀ ਹੈਗੀ। ਤੂੰ ਐਂ ਕਰ, ਐਂਡਰੋਇਡ ਦਾ ਮੋਬਾਈਲ ਲਿਆ ਕੋਈ ਜਾਂ ਆਈਫੋਨ ਲਿਆ, ਉਹਦੇ ਫੇਸਬੁੱਕ ਦੀ ਆਈਡੀ ਤੇ ਇੰਸਟਾਗ੍ਰਾਮ ਦੀ ਤੇ YouTube ਦੀ ਬਣਾ ਕੇ ਉਹਦੇ ਪਾਇਆ ਕਰਾ। ਫਿਰ ਲੌਂਗੋਵਾਲ ਦੇ ਤਾਂ ਲੌਂਗੋਵਾਲ ਦੇ, ਲੋਹਾ ਖੇੜੇ ਦੇ ਤੇ ਸੰਗਰੂਰ ਦੇ ਸਾਰੇ ਗਾਹਕ ਤੇਰੇ ਲਵੇ ਆਉਣਗੇ, ਖਾਣ ਵਾਲੇ ਵੀ ਆ ਜਾਣਗੇ ਤੇਰੇ ਲਵੇ।
ਠੀਕ ਆ, ਹੁਣ ਇਹਦਾ ਕੀ ਕਰਾਂ ਮੈਂ?
ਇਹਨੂੰ ਕਬਾੜੀ ਨੂੰ ਵੇਚਦੀ।
ਖਤਮ, bye bye, tata, good bye, ਗਿਆ।
ਚੰਗਾ ਬਾਈ, ਅਸੀਂ ਕੱਪੜਾ ਲੈ ਕੇ ਆਉਣੇ ਜੀ, ਫੇਰ ਸੁਣਾਵਾਂਗੇ ਤੋਂ ਕੁੜਤਾ ਪਜਾਮਾ।
ਪਾ ਕੇ ਪਟਾਕਾ ਤੁਰਦੇ ਹੀ ਬਣੇ। ਚਾਰ ਦਿਨ ਦਿਹਾੜੀ ਲਾ ਕੇ ਬਣਾਇਆ ਸੀਗਾ, ਮਿੰਟਾਂ 'ਚ ਤੋੜ ਮਰੋੜ ਕਰਤੀ।